ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਵਕਤ ਅਸੀਂ ਇਹ ਲੁਧਿਆਣੇ ਦਾ ਜੋ ਪਵਿੱਤਰ ਬੁੱਢਾ ਦਰਿਆ, ਪਿੰਡ ਖਾਸੀ ਕਲਾਂ ਦੇ ਕਿਨਾਰੇ ਖੜ੍ਹੇ ਆਂ ਜੀ। ਅੱਜ ਜੋ ਇਸ ਦੇ ਕਿਨਾਰੇ ਜੋ ਛਾਂ ਵਾਲੇ ਬੂਟੇ ਲਾਏ ਜਾ ਰਹੇ ਜੀ।
ਇੰਨੀ ਹਿੰਮਤ ਤੋਂ ਬਿਨਾਂ
ਇੱਕ ਰੁੱਖ 100 ਸੁੱਖ। ਛਾਂਦਾਰ ਬੂਟੇ ਇਹ ਜੋ ਬੁੱਢੇ ਦਰਿਆ ਦੇ ਕਿਨਾਰੇ ਜੋ ਨੇੜੇ ਨੇੜੇ ਜੋ ਇਸ ਬੁੱਢੇ ਦਰਿਆ ਦੀ ਜ਼ਮੀਨ ਹੈ ਜੀ, ਉਸ ਤੇ ਛਾਂਦਾਰ ਬੂਟੇ ਜੋ ਸੰਤ ਅਵਤਾਰ ਸਿੰਘ ਯਾਦਗਾਰੀ ਨਰਸਰੀ ਸੀਚੇਵਾਲ ਤੋਂ ਜੋ ਵੱਡੇ ਬੂਟੇ ਲਗਭਗ 3-3, 4-4 ਸਾਲ ਦੇ ਬੂਟੇ, ਕੋਈ 8 ਤੋਂ 10 ਫੁੱਟ ਇਹ ਉਚਾਈ ਬੂਟੇ ਆ ਜੀ। ਇਹ ਜੋ ਪਿਛਲੇ ਕੁਝ ਦਿਨ ਪਹਿਲਾਂ ਲਾਏ ਸੀ ਜੀ, ਹੁਣ ਬਿਲਕੁਲ ਜੜ ਗਏ ਆ ਜੀ। ਇਹ ਲਾਗੇ ਪਿੰਡ ਦੀ ਜੋ ਨਰੇਗਾ ਇਸ ਦੀ ਜੋ ਸਾਂਭ ਸੰਭਾਲ ਵੀ ਕਰਦੀ ਹੈ ਜੀ। ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਇਹ ਜੋ ਦਰਖਤ ਲਾਉਣ ਦੀ ਲੋੜ ਆ ਜੀ। ਅੱਜ ਇਹ ਬੁੱਢੇ ਦਰਿਆ ਦੇ ਕਿਨਾਰੇ ਜੋ 21 ਅਗਸਤ 2024 ਨੂੰ ਇਹ ਜੋ ਬੂਟੇ ਲਾਏ ਜਾ ਰਹੇ ਜੀ। ਲੁਧਿਆਣੇ ਦਾ ਜੋ ਪਵਿੱਤਰ ਬੁੱਢਾ ਦਰਿਆ, ਜਿਸ ਦੀ ਕਾਰ ਸੇਵਾ 2 ਫਰਵਰੀ ਤੋਂ ਸ਼ੁਰੂ ਕੀਤੀ ਗਈ ਹੈ ਜੀ। ਲਗਾਤਾਰ ਇਹ ਕਾਰ ਸੇਵਾ ਦੇ ਕਾਰਜ ਚੱਲ ਰਹੇ ਆ ਜੀ। ਇਹ ਜੋ ਕਾਰਜ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਜੋ ਟਰੱਕ ਭਰ ਕੇ ਅੱਜ ਬੂਟਿਆਂ ਦਾ ਸੰਤ ਅਵਤਾਰ ਸਿੰਘ ਯਾਦਗਾਰੀ ਨਰਸਰੀ ਸੀਚੇਵਾਲ ਤੋਂ ਲਿਆਂਦਿਆ ਗਿਆ ਜੀ। ਇੱਕ ਰੁੱਖ 100 ਸੁੱਖ। ਲੁਧਿਆਣੇ ਦਾ ਪਵਿੱਤਰ ਬੁੱਢਾ ਦਰਿਆ, ਜੋ ਪਹਿਲਾਂ ਇਸ ਦੀ ਸਫਾਈ ਕੀਤੀ ਗਈ ਮਸ਼ੀਨ ਲਾ ਕੇ ਜੀ। ਲਗਾਤਾਰ ਜੋ ਸੇਵਾ ਦੇ ਕਾਰਜ ਚੱਲ ਰਹੇ ਨੇ। ਇਹ ਟੈਂਕੀ ਨਾਲ ਹਰ ਰੋਜ਼ ਇਹ ਬੂਟਿਆਂ ਨੂੰ ਪਾਣੀ ਪਾਇਆ ਜਾਂਦਾ ਜੀ, ਕਿਉਂਕਿ ਹੁਣ ਤਾਂ ਬਰਸਾਤਾਂ ਦੇ ਦਿਨ ਆ, ਮੀਂਹ ਪੈ ਜਾਂਦਾ, ਪਾਣੀ ਦੀ ਘੱਟ ਲੋੜ ਪੈਂਦੀ ਆ, ਪਰ ਜਦੋਂ ਗਰਮੀ ਦੇ ਦਿਨਾਂ ਵਿੱਚ ਇਸ ਨੂੰ ਬਹੁਤ ਜੋ ਲਗਾਤਾਰ ਇਹ ਟੈਂਕੀ ਚੱਲਦੀ ਰਹੀ ਤੇ ਪਾਣੀ ਲਾਇਆ ਗਿਆ ਜੀ। ਇੱਕ ਰੁੱਖ 100 ਸੁੱਖ।